ਬਿਲਕੁਲ ਕਿਸੇ ਵੀ ਸਿੱਖ ਨੇ, ਕਿਸੇ ਪੰਜਾਬੀ ਨੇ, ਕਿਸੇ ਵੀ ਮਨੁੱਖਤਾ ਨੂੰ ਪਿਆਰ ਕਰਨ ਵਾਲੇ ਨੇ ਸੁਖਰਾਜ ਸਿੰਘ ਨੂੰ ਵੋਟ ਨਹੀਂ ਪਾਉਣੀ। ਬਿਲਕੁਲ ਮੌਕਾ ਨਹੀਂ ਦੇਣਾ ਆਪਾਂ ਉਹਨੂੰ। ਤੇ ਉਹਦਾ ਖਮਿਆਜਾ ਵੀ ਤਾਂ ਫਿਰ ਆਪਾਂ ਉਹਨੂੰ ਭੁਗਤਣਾ ਚਾਹੀਦਾ ਨਾ, ਉਹਦਾ ਇਨਾਮ ਵੀ ਤਾਂ ਮਿਲਣਾ ਚਾਹੀਦਾ ਨਾ ਵੀ ਪਹਿਲਾਂ ਤੂੰ ਆਪਣਾ ਪਿਓ ਸ਼ਹੀਦ ਕਰਵਾਇਆ। ਪਰ ਇੰਨੀ ਕੁ ਬੇਨਤੀ ਮੇਰੀ ਤੁਹਾਨੂੰ ਕੀਤੀ ਆ ਵੀ ਡਟ ਕੇ ਦੇ ਦਿਓ ਪਹਿਰਾ ਐਰਕਾਂ, ਪਤਾ ਲੱਗ ਜੇ ਇੱਕ ਵਾਰੀ ਵੀ ਗਾਂਹ ਤੋਂ ਕੋਈ ਸੁਖਰਾਜ ਸਿੰਘ ਵਰਗਾ ਇਹਦਾ ਹੀਆ ਨਾ ਕਰੇ। ਸਾਨੂੰ ਕਿਸੇ ਨੂੰ ਕਿਸੇ ਚੀਜ਼ ਨਾਲ ਮਤਲਬ ਨਹੀਂ, ਨਾ ਪੰਥ ਨਾਲ, ਨਾ ਗ੍ਰੰਥ ਨਾਲ ਤੇ ਨਾ ਸਾਨੂੰ ਪੰਜਾਬ ਨਾਲ। ਸੋ ਮਹਾਰਾਜ ਕਿਰਪਾ ਕਰੇ, ਸਾਨੂੰ ਸੁਮੱਤ ਬਖਸ਼ੇ। ਆਪਾਂ ਬਹੁਤ ਕੁਝ ਪਹਿਲਾਂ ਕੀਤੀਆਂ ਗਲਤੀਆਂ ਆਪਣੇ ਲੋਕਾਂ ਕੋਲ ਹੋਈਆਂ, ਸਾਰਿਆਂ ਕੋ ਆਪਾਂ ਕੋਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਜੀਤ ਸਿੰਘ ਅਕਾਲੀ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਆਪ ਸਿੱਖ ਸੰਗਤਾਂ ਨੂੰ ਕੁਝ ਬੇਨਤੀਆਂ ਕਰਨੀਆਂ ਨੇ, ਖਾਸ ਕਰਕੇ ਗਿੱਦੜਬਾਹਾ ਹਲਕੇ ਦੀ ਸੰਗਤ ਨੂੰ ਬੇਨਤੀ ਇਹ ਕਰਨੀ ਹੈ ਕਿ ਆਪ ਜੀ ਜਾਣਦੇ ਹੋ ਕਿ ਸ਼ਹੀਦ ਭਾਈ ਕ੍ਰਿਸ਼ਨ ਭਗਵਾਨ ਸਿੰਘ ਜੀ, ਜੋ ਕਿ ਬਹਿਬਲ ਕਲਾਂ ਗੋਲੀ ਕਾਂਡ ਵਿੱਚ ਸ਼ਹੀਦ ਹੋਏ ਸੀਗੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਦੀ ਬਹਾਲੀ ਲੱਗੇ ਮੋਰਚੇ ਵਿੱਚ, ਉਹਨਾਂ ਦੇ ਸਪੁੱਤਰ ਭਾਈ ਸੁਖਰਾਜ ਸਿੰਘ ਜੋ ਕਿ ਇਸ ਵੇਲੇ ਗਿੱਦੜਬਾਹਾ ਤੋਂ ਖੜੇ ਨੇ ਵੋਟਾਂ ਦੇ ਵਿੱਚ, ਜਿਹੜੀਆਂ ਜਿਮਨੀ ਚੋਣਾਂ ਹੋ ਰਹੀਆਂ ਨੇ। ਤੇ ਮੈਂ ਤੁਹਾਨੂੰ ਇਹ ਗੱਲ ਕਹਿਣੀ ਆ ਵੀ ਕਿਤੇ ਭੁਲੇਖੇ ਨਾਲ ਵੀ, ਗਲਤੀ ਨਾਲ ਵੀ ਤੁਸੀਂ ਸੁਖਰਾਜ ਨੂੰ ਵੋਟ ਨਾ ਪਾ ਦਿਓ। ਬਿਲਕੁਲ ਕਿਸੇ ਵੀ ਸਿੱਖ ਨੇ, ਕਿਸੇ ਪੰਜਾਬੀ ਨੇ, ਕਿਸੇ ਵੀ ਮਨੁੱਖਤਾ ਨੂੰ ਪਿਆਰ ਕਰਨ ਵਾਲੇ ਨੇ ਸੁਖਰਾਜ ਸਿੰਘ ਨੂੰ ਵੋਟ ਨਹੀਂ ਪਾਉਣੀ, ਕਿਉਂਕਿ ਜੇ ਆਪਾਂ ਉਹਨੂੰ ਵੋਟ ਪਾਤੀ ਸਾਰਿਆਂ ਨੇ ਤੇ ਉਹ ਜਿੱਤ ਗਿਆ, ਤੇ ਜਿੱਤਣ ਤੋਂ ਬਾਅਦ ਉਹਨੇ ਜਾ ਕੇ ਉੱਥੇ ਜਿੱਥੇ ਉਹਨੇ ਜਾਣਾ ਵਾ, ਜਿੱਥੇ ਉਹ ਅਹੁਦਾ ਜਾਂਦਾ, ਤੇ ਜੇ ਉੱਥੇ ਗੱਲ ਕੀਤੀ ਸਾਡੇ ਪੰਥ ਦੀ, ਜੇ ਗੱਲ ਕੀਤੀ ਗ੍ਰੰਥ ਦੀ, ਜੇ ਗੱਲ ਕੀਤੀ ਸਾਡੀਆਂ ਸ਼ਹਾਦਤਾਂ ਦੀ, ਤੇ ਇਹ ਤੇ ਬੜਾ ਵੱਡਾ ਪਾਪ ਹੋ ਜਾਣਾ ਤੇ ਬਹੁਤ ਮਾੜਾ ਕੰਮ ਕਰਨਾ ਉਹਨੇ। ਇਸ ਕਰਕੇ ਆਪਾਂ ਉਹਨੂੰ ਮੌਕਾ ਹੀ ਨਹੀਂ ਦੇਣਾ, ਬਿਲਕੁਲ ਮੌਕਾ ਨਹੀਂ ਦੇਣਾ ਆਪਾਂ ਉਹਨੂੰ। ਮੈਂ ਤਾਂ ਕਹਿੰਦਾ ਘੱਟੋ ਘੱਟ ਉਹਦੀ ਜ਼ਮਾਨਤ ਜ਼ਬਤ ਕਰਾ ਦਿਓ, ਪਤਾ ਲੱਗ ਜੇ ਇੱਕ ਵਾਰੀ ਇਹਨੂੰ ਜਾਂ ਹੋਰ ਵੀ ਏਦਾਂ ਦੇ ਜਿੰਨੇ ਵੀ ਪਰਿਵਾਰ ਨੇ ਸ਼ਹੀਦਾਂ ਦੇ, ਵੀ ਸਾਡੀ ਜਿਹੜੀ ਕੌਮ ਆ ਉਹ ਏਦਾਂ ਹੁੰਦੀ ਨਾਲ ਆਪਣੇ, ਜਦੋਂ ਗੱਲ ਬਣਦੀ ਆ ਨਾ, ਜਦੋਂ ਲੋੜ ਪੈਂਦੀ ਆ, ਉਸ ਤਰ੍ਹਾਂ ਤਾਂ ਬੜੇ ਨਾਅਰੇ ਮਾਰਦੇ ਆ। ਐਂ ਤਾਂ ਜਦੋਂ ਫਿਰ ਸਾਡਾ ਬੰਦਾ ਸ਼ਹੀਦ ਹੋ ਜਾਂਦਾ, ਅਸੀਂ ਬਰਸੀਆਂ ਮਨਾਉਂਦੇ ਆ, ਬੜੇ ਦਗਬਜੇ ਮਾਰਦੇ ਆ, ਬੜੀਆਂ ਵੱਡੀਆਂ ਗੱਲਾਂ ਕਰਦੇ ਆ। ਪਰ ਹੁਣ ਉਹਨੂੰ ਇੱਕ ਵਾਰੀ ਪਤਾ ਲੱਗ ਜੇ, ਤੇ ਖਾਸ ਕਰਕੇ ਉਹਨਾਂ ਨੂੰ ਪਤਾ ਲੱਗ ਜੇ ਗਾਂਹ ਭਵਿੱਖ ਵਿੱਚ ਜੇ ਕਿਸੇ ਦਾ ਕੋਈ ਸ਼ਹੀਦ ਹੁੰਦਾ ਤੇ ਕੋਈ ਲੋੜ ਨਹੀਂ ਬਿਲਕੁਲ ਵੀ ਉਹਨਾਂ ਨੂੰ ਲੋੜ ਨੀ ਪੰਥ ਦੇ ਵਾਲੇ ਪਾਸੇ ਆ ਕੇ ਭੁਗਤਣ ਦੀ। ਕਰਵਾ ਕੇ ਸ਼ਹੀਦ ਤੇ ਆਪਣਾ ਘਰੇ ਬਹਿ ਜਾਣ। ਚਾਹੁੰਦੇ ਤਾਂ ਆਪਾਂ ਇਹੋ ਹੀ ਆ ਨਾ ਸਾਰੇ, ਆਪਾਂ ਇਹੀ ਚਾਹੁੰਦੇ ਆ ਨਾ, ਕਿਉਂਕਿ ਗੁਰੂ ਸਾਹਿਬ ਜੀ ਦੀ ਅਜ਼ਮਤ ਵਾਸਤੇ ਉਹਦਾ ਬਾਪ ਸ਼ਹੀਦ ਹੋਇਆ ਤੇ ਉਹ ਮੋਰਚਾ ਲਾ ਕੇ ਬੈਠਾ ਰਿਹਾ ਗੁਰੂ ਸਾਹਿਬ ਦੇ ਅਦਬ ਸਤਿਕਾਰ ਦੀ ਬਹਾਲੀ ਲਈ। ਆਪਾਂ ਚੰਗੀ ਤਰ੍ਹਾਂ ਜਾਣਦੇ ਹਾਂ ਬਹਿਬਲ ਕਲਾਂ ਕਿੰਨਾ ਚਿਰ।
ਤੇ ਉਹਦਾ ਖਮਿਆਜਾ ਵੀ ਤਾਂ ਫਿਰ ਆਪਾਂ ਉਹਨੂੰ ਭੁਗਤਣਾ ਚਾਹੀਦਾ ਨਾ, ਉਹਦਾ ਇਨਾਮ ਵੀ ਤਾਂ ਮਿਲਣਾ ਚਾਹੀਦਾ ਨਾ ਵੀ ਪਹਿਲਾਂ ਤੂੰ ਆਪਣਾ ਪਿਓ ਸ਼ਹੀਦ ਕਰਵਾਇਆ ਹਨਾ, ਆਪ ਵੀ ਤੂੰ ਜੋ ਆਪਣਾ ਫਿਊਚਰ ਸਭ ਕੁਝ ਖਰਾਬ ਕਰ ਲਿਆ ਤੇ ਉੱਥੇ ਬੈਠਾ ਰਿਹਾ, ਸਰਕਾਰਾਂ ਦੇ ਹੱਥ ਜੋੜ ਕੇ ਤਰਲੇ ਕੱਢਦਾ ਰਿਹਾ, ਠੰਡ ਗਰਮੀ ਸਭ ਕੁਝ ਸਹਿਆ, ਲੋਕਾਂ ਦੀਆਂ ਗੱਲਾਂ ਸਹੀਆਂ, ਕਿਸੇ ਨੇ ਕਿਹਾ ਇਹ ਸਰਕਾਰੀ ਹੋ ਗਿਆ, ਕਿਸੇ ਨੇ ਕਿਹਾ ਇਹ ਪੈਸੇ ਇਕੱਠੇ ਕਰਦਾ, ਪਰ ਉਹਦੇ ਬਾਰੇ, ਸੁਖਰਾਜ ਦੇ ਬਾਰੇ ਕਿਸੇ ਨੇ ਥੋੜੀ ਸੋਚਿਆ ਵੀ ਉਹਨੇ ਆਪਣਾ ਪਿਓ ਗਵਾਇਆ, ਪਿਓ ਸ਼ਹੀਦ ਕਰਾਇਆ। ਸੋ ਇਸ ਕਰਕੇ ਆਪਾਂ ਜਿਹੜਾ ਸਭ ਤੋਂ ਪਹਿਲਾ ਕੰਮ ਕਰਨਾ ਉਹ ਇਹ ਕਰਨਾ ਵੀ ਸਾਰੇ ਸਲਾਹ ਕਰ ਲਓ ਵੀ ਕਿਸੇ ਬੰਦੇ ਨੇ ਸੁਖਰਾਜ ਨੂੰ ਵੋਟ ਨਹੀਂ ਪਾਉਣੀ, ਬਿਲਕੁਲ ਵੋਟ ਨਾ ਪਾਇਓ। ਹਾਰ ਜੇ ਪਤਾ ਲੱਗ ਜੇ ਕਦੀ ਸਾਡੇ ਬੰਦਿਆਂ ਨੂੰ ਵੀ ਕਿੱਦਾਂ ਜਿਹੜਾ ਵਾ ਇਹ ਸਾਡੇ ਬੰਦੇ ਮੁੱਲ ਮੋੜਦੇ ਆ ਕੁਰਬਾਨੀਆਂ ਦਾ, ਕਿੱਦਾਂ ਜਿਹੜੇ ਸਾਡੇ ਆਪਣੇ ਨੇ ਜਿਹੜੇ ਵੱਡੀ ਵੱਡੀਆਂ ਗੱਲਾਂ ਕਰਦੇ, ਦਗਵਜੇ ਮਾਰਦੇ ਨੇ, ਕਿੱਦਾਂ ਪਿੱਠ ਵਿਖਾਉਂਦੇ ਆ। ਚਾਹੀਦਾ ਕੀ ਸੀ ਭਲਾ ਸਾਨੂੰ ਪਤਾ? ਚਾਹੀਦਾ ਇਹ ਸੀ ਕਿ ਜਿੰਨੀਆਂ ਵੀ ਸਾਡੀਆਂ ਧਿਰਾਂ ਪੰਥਕ ਨੇ, ਰਾਜਨੀਤਿਕ ਨੇ, ਜਿਹੜੀਆਂ ਪੰਜਾਬ ਦੇ ਪੰਥ ਨੂੰ ਪਿਆਰ ਕਰਨ ਵਾਲੀਆਂ ਨੇ, ਬਿਨਾਂ ਸ਼ਰਤ ਭਾਈ ਸੁਖਰਾਜ ਸਿੰਘ ਦਾ ਸਾਥ ਦਿੰਦੇ, ਬਿਨਾਂ ਸ਼ਰਤ, ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਦਾ ਸਤਿਕਾਰ ਕੀਤਾ, ਬਿਨਾਂ ਸ਼ਰਤ ਉਹਦਾ ਸਾਥ ਦਿੰਦੇ ਤੇ ਉਹਨੂੰ ਜਿਤਾਉਂਦੇ ਤੇ ਉਹਨੂੰ ਇਹ ਮਹਿਸੂਸ ਕਰਾਉਂਦੇ ਵੀ ਵੇ ਸੁਖਰਾਜ ਸਿੰਘ, ਜੇ ਬਾਪ ਸ਼ਹੀਦ ਕਰਵਾਇਆ ਤੂੰ ਆਪਣਾ, ਤੇ ਪੰਥ ਕਦੀ ਵੀ ਜਿਹੜਾ ਉਹ ਭੁੱਲਦਾ ਨਹੀਂ, ਪੰਥ ਨੇ ਤੈਨੂੰ ਘਰਾਂ ਵਿੱਚ ਲੈ ਲਿਆ, ਪੰਥ ਨੇ ਤੈਨੂੰ ਰਾਜ ਭਾਗ ਬਖਸ਼ਤਾ, ਤੇ ਫਿਰ ਹੁਣ ਤੂੰ ਜਾ ਤੇ ਆਪਣੀ ਗੱਲ ਕਰ। ਬੇਸ਼ੱਕ ਇੱਥੇ ਇਹ ਵੀ ਸਵਾਲ ਬਣੇ ਨੇ ਵੀ ਇਹ ਇਕੱਲਾ ਸੁਖਰਾਜ ਸਿੰਘ ਉੱਥੇ ਕੀ ਕਰ ਲੂਗਾ, ਉਹ ਉੱਥੇ ਇੰਨੇ ਦੇ ਗਾੜੀ ਸੁਖਰਾਜ ਸਿੰਘ ਕੀ ਬੋਲੂਗਾ। ਮੁੱਦਾ ਇਹ ਨਹੀਂ ਹੈਗਾ ਵੀ ਇਹ ਇਕੱਲਾ ਹੋਊਗਾ, ਮੁੱਦਾ ਇਹ ਹੋਊਗਾ ਵੀ ਇਹ ਉੱਥੇ ਹੋਊਗਾ, ਉਹਨਾਂ ਲੋਕਾਂ ਦੇ ਸਾਹਮਣੇ ਹੋਊਗਾ ਜਿਨ੍ਹਾਂ ਲੋਕਾਂ ਨੇ ਕਿਸੇ ਨੂੰ ਭਗਵਾਨ ਸਿੰਘ ਵਰਗਿਆਂ ਨੂੰ ਤੇ ਹੋਰਾਂ ਨੂੰ ਸ਼ਹੀਦ ਕੀਤਾ, ਗੁਰੂ ਦੀ ਬੇਅਦਬੀ ਕਰਵਾਈ, ਤੇ ਉਹਨਾਂ ਲੋਕਾਂ ਸਾਹਮਣੇ ਹੋਊਗਾ ਜਿਨ੍ਹਾਂ ਸਾਡਾ ਕਤਲੇਆਮ ਕੀਤਾ। ਉਹਨਾਂ ਲੋਕਾਂ ਸਾਹਮਣੇ ਖੜ ਕੇ ਗੱਲ ਕਰੂਗਾ ਜਿਨ੍ਹਾਂ ਦਾ ਕੰਮ ਹਮੇਸ਼ਾ ਹੀ ਸਿੱਖਾਂ ਨੂੰ ਤੇ ਸਿੱਖਾਂ ਨੂੰ ਤੇ ਪੰਜਾਬ ਨੂੰ ਢਾਹ ਲਾਉਣਾ, ਉਹਨਾਂ 'ਚ ਬੋਲੂਗਾ ਖੜ ਕੇ ਜਾ ਕੇ, ਤੇ ਉਹ ਬੋਲਿਆ ਕਿੱਥੋਂ ਤੱਕ ਇਫੈਕਟ ਕਰੂਗਾ ਇਹ ਆਪਾਂ ਚੰਗੀ ਤਰ੍ਹਾਂ ਜਾਣਦੇ ਹਾਂ। ਪਰ ਮੈਂ ਇਹ ਵੀ ਜਾਣਦਾ ਵੀ ਸਾਨੂੰ ਇਹਨਾਂ ਗੱਲਾਂ ਦਾ ਕੋਈ ਅਸਰ ਨਹੀਂ ਹੋਣਾ, ਸਾਨੂੰ ਕੋਈ ਸਰੋਕਾਰ ਨਹੀਂ ਇਹਨਾਂ ਗੱਲਾਂ ਦਾ। ਸਾਨੂੰ ਸਰੋਕਾਰ ਪਤਾ ਕਾਹਦਾ? ਸਾਡੀਆਂ ਇਹਨਾਂ ਧੌਣਾਂ 'ਚ ਕਿੱਲਿਆਂ ਦਾ, ਵੀ ਸਾਡੇ ਜਿਹੜੇ ਕਿੱਲੇ ਆ ਇਹ ਐ ਨਾ ਕਦੇ ਹੋ ਜਾਣ ਸਾਨੂੰ ਸਿਰ ਨਾ ਨਵਾਉਣਾ ਪਵੇ, ਸਾਨੂੰ ਕਦੇ ਕਿਸੇ ਨਾਲ ਤੁਰਨਾ ਨਾ ਪਵੇ ਦੋ ਕਦਮ। ਇਸ ਕਰਕੇ ਇਕੱਲੇ ਨੂੰ ਛੱਡੋ ਛੱਡੋ ਜਿਹਨੇ ਵੀ ਕਿਸੇ ਨੇ ਕੁਰਬਾਨੀ ਕੀਤੀ ਹੈ, ਤੇ ਜੇ ਅੱਜ ਉਸ ਖਾਲੀ ਸਪੇਸ ਨੂੰ ਭਰਨ ਦੀ ਨੌਜਵਾਨ ਕੋਸ਼ਿਸ਼ ਕਰ ਰਹੇ ਨੇ ਤੇ ਆਪਾਂ ਬਿਲਕੁਲ ਸਾਥ ਨਹੀਂ ਦੇਣਾ। ਸੋ ਹੋਰ ਬਹੁਤ ਬੇਨਤੀਆਂ ਨੇ ਮੈਂ ਤੁਹਾਨੂੰ ਕਰਾਂ, ਬਹੁਤ ਕੁਝ ਹੈ ਅੰਦਰ, ਪਰ ਇੰਨੀ ਕੁ ਬੇਨਤੀ ਮੇਰੀ ਤੁਹਾਨੂੰ ਕੀਤੀ ਆ ਵੀ ਡਟ ਕੇ ਦੇ ਦਿਓ ਪਹਿਰਾ ਐਰਕਾਂ, ਪਤਾ ਲੱਗ ਜੇ ਕਦੀ ਵੀ ਗਾਂਹ ਤੋਂ ਕੋਈ ਸੁਖਰਾਜ ਸਿੰਘ ਵਰਗਾ ਇਹਦਾ ਹੀਆ ਨਾ ਕਰੇ ਵੀ ਉਹ ਅੱਗੇ ਲੱਗ ਕੇ ਤੇ ਜਿਹੜੀ ਖਾਲੀ ਸਪੇਸ ਆ ਉਹ ਭਰਨ ਦੀ ਕੋਸ਼ਿਸ਼ ਕਰੇ, ਕਿਉਂਕਿ ਆਪਾਂ ਸਾਰੇ ਜਿਹੜੇ ਆ ਆਪੋ ਆਪਣੇ ਕਾਰਜਾਂ 'ਚ ਗਲਤਾਨ ਆ, ਆਪੋ ਆਪਣੇ ਸਿਸਟਮ 'ਚ ਗਲਤਾਨ ਆ। ਸਾਨੂੰ ਕਿਸੇ ਨੂੰ ਕਿਸੇ ਚੀਜ਼ ਨਾਲ ਮਤਲਬ ਨਹੀਂ, ਨਾ ਪੰਥ ਨਾਲ, ਨਾ ਗ੍ਰੰਥ ਨਾਲ ਤੇ ਨਾ ਸਾਨੂੰ ਪੰਜਾਬ ਨਾਲ। ਸੋ ਮਹਾਰਾਜ ਕਿਰਪਾ ਕਰੇ, ਸਾਨੂੰ ਸੁਮੱਤ ਬਖਸ਼ੇ। ਆਪਾਂ ਬਹੁਤ ਕੁਝ ਪਹਿਲਾਂ ਕੀਤੀਆਂ ਗਲਤੀਆਂ ਆਪਣੇ ਲੋਕਾਂ ਕੋਲ ਹੋਈਆਂ, ਸਾਰਿਆਂ ਕੋਲ, ਆਪਾਂ ਕੋਲੋਂ, ਸਿੱਖਾਂ ਕੋਲੋਂ, ਪੰਜਾਬੀਆਂ ਕੋਲੋਂ, ਉਹਨਾਂ ਗਲਤੀਆਂ ਨੂੰ ਦੁਹਰਾਈਏ ਨਾ। ਹੁਣ ਮੌਕਾ ਬਣਿਆ ਇੱਕ ਵੀ ਜਿਹੜੇ ਸਾਡੇ ਇਹੋ ਜਿਹੇ ਬੰਦੇ ਨੇ, ਖਾਸ ਕਰਕੇ ਨੌਜਵਾਨ ਨੇ, ਇਹਨਾਂ ਨੂੰ ਤਾਕਤ ਬਖਸ਼ੀਏ, ਕਿਉਂਕਿ ਸਾਨੂੰ ਤਾਂ ਮਹਾਰਾਜ ਹੁਕਮ ਦਾ ਮਹਾਰਾਜ ਦਾ ਹੁਕਮ ਹੈ ਨਾ ਵੀ ਧਰਮ ਦੇ ਨਾਲ ਨਾਲ ਜਿਹੜੀ ਰਾਜਨੀਤੀ ਉਹ ਵੀ ਕਰਨੀ ਹੈ, ਤੇ ਕਿਉਂ ਸਪੇਸ ਖਾਲੀ ਛੱਡਣੀ ਹੈ? ਜੇ ਅੱਜ ਮੌਕਾ ਮਿਲ ਰਿਹਾ, ਸਾਡੇ ਨੌਜਵਾਨ ਸਪੇਸ ਨੂੰ ਭਰਨ ਦੀ ਕੋਸ਼ਿਸ਼ ਕਰ ਰਹੇ ਨੇ, ਤੇ ਸਾਥ ਦਈਏ। ਆਹ ਜਿਹੜੀ ਵੱਖਰੇ ਵੱਖਰੇ ਧੜੇ ਬਣਾ ਕੇ ਤੇ ਉਹਦੇ ਇਰਦ ਗਿਰਦ ਐ ਖਲੋ ਗਏ ਆ ਗਿਰਝਾਂ ਬਣ ਕੇ ਉਹਨੂੰ ਖਾਣ ਵਾਸਤੇ, ਇਹ ਬੜੀ ਵੱਡੀ ਲਾਹਨਤ ਦੀ ਗੱਲ ਆ। ਜਿਹੜਾ ਵੀ ਬੰਦਾ ਸੁਖਰਾਜ ਸਿੰਘ ਦਾ ਵਿਰੋਧ ਕਰਦਾ ਹੋਊਗਾ ਰਾਜਨੀਤਿਕ ਤੌਰ ਤੇ, ਧਾਰਮਿਕ ਤੌਰ ਤੇ, ਮੈਂ ਕਹਿੰਦਾ ਉਸ ਤੋਂ ਵੱਡਾ ਕਿਰਤਘਣ ਕੋਈ ਨਹੀਂ, ਕਿਉਂਕਿ ਸ਼ਹਾਦਤ ਬਹੁਤ ਵੱਡੀ ਦੇਣ ਹੈ ਮਹਾਰਾਜ ਦੀ, ਤੇ ਸ਼ਹਾਦਤ ਉਹਦੇ ਬਾਪ ਨੇ ਹੋਈ ਆ ਉਹਦੀ, ਤੇ ਉਹਨੇ ਸ਼ਹਾਦਤ ਹੋਣ ਤੋਂ ਬਾਅਦ ਇਹ ਨਹੀਂ ਕੀਤਾ ਵੀ ਘਰੇ ਬਹਿ ਗਿਆ। ਉਹ ਲੜਿਆ, ਉਹ ਲੜ ਰਿਹਾ ਤੇ ਉਹ ਲੜੂਗਾ ਜਿੰਨਾ ਚਿਰ ਤੱਕ ਉਹਦੇ ਅੰਦਰ ਸਾਹ ਨੇ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਕੁਲ ਕਿਸੇ ਵੀ ਸਿੱਖ ਨੇ, ਕਿਸੇ ਪੰਜਾਬੀ ਨੇ, ਕਿਸੇ ਵੀ ਮਨੁੱਖਤਾ ਨੂੰ ਪਿਆਰ ਕਰਨ ਵਾਲੇ ਨੇ ਸੁਖਰਾਜ ਸਿੰਘ ਨੂੰ ਵੋਟ ਨਹੀਂ ਪਾਉਣੀ। ਬਿਲਕੁਲ ਮੌਕਾ ਨਹੀਂ ਦੇਣਾ ਆਪਾਂ ਉਹਨੂੰ, ਤੇ ਉਹਦਾ ਖਮਿਆਜਾ ਵੀ ਤਾਂ ਫਿਰ ਆਪਾਂ ਉਹਨੂੰ ਭੁਗਤਣਾ ਚਾਹੀਦਾ ਨਾ, ਉਹਦਾ ਇਨਾਮ ਵੀ ਤਾਂ ਮਿਲਣਾ ਚਾਹੀਦਾ ਨਾ ਵੀ ਪਹਿਲਾਂ ਤੂੰ ਆਪਣਾ ਪਿਓ ਸ਼ਹੀਦ ਕਰਵਾਇਆ। ਪਰ ਇੰਨੀ ਕੁ ਬੇਨਤੀ ਮੇਰੀ ਤੁਹਾਨੂੰ ਕੀਤੀ ਆ ਵੀ ਡਟ ਕੇ ਦੇ ਦਿਓ ਪਹਿਰਾ ਐਤਕਾਂ, ਪਤਾ ਲੱਗ ਜੇ ਇੱਕ ਵਾਰੀ ਵੀ ਗਾਂਹ ਤੋਂ ਕੋਈ ਸੁਖਰਾਜ ਸਿੰਘ ਵਰਗਾ ਇਹਦਾ ਹੀਆ ਨਾ ਕਰੇ। ਸਾਨੂੰ ਕਿਸੇ ਨੂੰ ਕਿਸੇ ਚੀਜ਼ ਨਾਲ ਮਤਲਬ ਨਹੀਂ, ਨਾ ਪੰਥ ਨਾਲ, ਨਾ ਗ੍ਰੰਥ ਨਾਲ ਤੇ ਨਾ ਸਾਨੂੰ ਪੰਜਾਬ ਨਾਲ। ਸੋ ਮਹਾਰਾਜ ਕਿਰਪਾ ਕਰੇ, ਸਾਨੂੰ ਸੁਮੱਤ ਬਖਸ਼ੇ। ਆਪਾਂ ਬਹੁਤ ਕੁਝ ਪਹਿਲਾਂ ਕੀਤੀਆਂ ਗਲਤੀਆਂ ਆਪਣੇ ਲੋਕਾਂ ਕੋਲ ਹੋਈਆਂ, ਸਾਰਿਆਂ ਕੋਲ, ਆਪਾਂ ਕੋਲੋਂ।